ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਹੁਟੀ ਜੀ, ਮੂੰਹ ਕਰ ਲਓ ਇੱਧਰ ਨੂੰ।
ਹੈ ਉਹ ਕੀ ਨਾਲ ਲਈ ਦਵਾ।
ਸਤਿ ਸ੍ਰੀ ਅਕਾਲ।
ਹੈ, ਸਤਿ ਸ਼੍ਰੀ ਅਕਾਲ। ਨਵੀਂ ਵਹੁਟੀ ਹੈ ਨਾ, ਹਜੇ ਪਤਾ ਨਹੀਂ।
ਅਜੇ ਨਵੀਂ ਵਹੁਟੀ ਸੰਗ ਆਉਂਦੀ ਨਾ, ਪਛਾਣ ਨਹੀਂ ਹੈਗੀ ਅਜੇ।
ਨਹੀਂ, ਹਜੇ ਸਹੁਰਿਆਂ ਦਾ ਪਤਾ ਨਹੀਂ।
ਸਹੁਰਿਆਂ ਦੇ ਘਰ ਬੈਠੀ ਆ ਤੇ ਸਹੁਰਿਆਂ ਦਾ ਹਾਲੇ ਤੈਨੂੰ ਪਤਾ ਨਹੀਂਗਾ ਹੈ।
ਜਦੋਂ ਸਹੁਰੇ ਮੂੰਹ ਨਹੀਂ ਲਾਉਂਦੇ ਤੇ ਕੀ ਕਰੀਏ ਹੁਣ?
ਮੂੰਹ ਤੇ ਪੁੱਤ ਲਾਉਂਦੇ ਆ। ਮੇਰਾ ਤੇ ਹੁਣੇ ਜੀ ਕਰਦਾ, ਜਦੋਂ ਤੂੰ ਤਿਆਰ ਹੋਣ ਡਈ ਤੇ ਮੇਰਾ ਜੀ ਕਰਦਾ ਮੈਂ ਹੁਣੇ ਤਿਆਰ ਹੋ ਜਾ ਨਾਲ ਹੀ ਸੱਚੀ। ਤੇ ਹੁਣ ਸਾਨੂੰ ਜਦੋਂ ਸੀਨ ਦੇਣਾ।
ਤਿਆਰ ਹੋ ਜਿਓ, ਕਿਉਂ ਵੀ ਨਹੀਂ ਖੜਿਆ ਨਾਲ ਤੇ ਚੱਲ ਤਿਆਰ ਹੀ ਸਹੀ।
ਆਹੋ, ਹੁਣ ਆਪਾਂ ਕੱਪੜੇ ਨੀ ਲਿਆਂਦੇ ਫਿਰ ਜੇ ਤੂੰ ਕਹਿੰਦੀ ਫਿਰ ਤੇ ਅਸੀਂ ਝੂਠ ਮੂਠ ਭਾਵੇਂ ਮਗਰੋਂ ਤਿਆਰ ਹੋ ਹੀ ਜਾਂਦੇ ਹਨਾ।
ਹੂੰ।
ਮਨਜੋਤ ਦਾ ਹੋਣ ਲੱਗਾ ਵਿਆਹ ਬਗਾਵਤ ਵਿੱਚ ਲੱਗਾ ਪੂਰੀ।
ਆ ਲਾਵਾਂ।
ਆਹੋ, ਲਾ ਲਾ ਕੇ ਸੋਹਣਾ ਲੱਗਣ ਡਿਆ। ਉੱਚਾ ਕਰਕੇ ਬਸ ਖਲਾਤਾ, ਜ਼ਿਆਦਾ ਚੌੜਾ ਜਿਹਾ ਨਹੀਂਗਾ। ਇਦਾਂ ਦੇ ਹੁੰਦੇ ਆ ਇਹ?
ਇਹ ਇਦਾਂ ਹੀ ਹੁੰਦਾ।
ਅੱਛਾ।
ਸਾਈਡ ਪੱਟੀ ਪਤਾ ਨਹੀਂ ਇੱਥੇ ਲਾਉਂਦੀਆਂ, ਇੱਥੇ ਹੀ ਲਾਉਂਦੀਆਂ ਹੁੰਦਾ।
ਇੱਥੇ ਲਾ ਨਹੀਂ, ਇੱਥੇ ਤੇ ਲਾਉਂਦੇ ਆ, ਇਹ ਪਾਸੇ ਲਾਉਂਦੇ ਆ ਕਿ ਦੂਜੇ ਪਾਸੇ?
ਕਈ ਇੱਥੇ ਵੀ ਲਾ ਲੈਂਦੇ ਤੇ। ਚੱਲ ਕੈਮਰੇ 'ਚ ਦੂਜਾ ਪਾਸਾ ਹੀ ਆਉਣਾ।
ਹੈਂ?
ਕੈਮਰੇ 'ਚ ਦੂਜਾ ਪਾਸਾ ਹੀ ਹੁੰਦਾ।
ਅੱਛਾ ਅੱਛਾ, ਠੀਕ ਆ।
ਤੁਸੀਂ ਵੇਖ ਲਿਓ ਕਿਹੜੇ ਪਾਸੇ ਸੋਹਣਾ ਲੱਗਦਾ।
ਮੈਨੂੰ ਇਹਦੇ ਬਾਰੇ ਪਤਾ ਨਹੀਂ ਹੁੰਦਾ ਕਿਹੜੇ। ਕਿਉਂ ਅਮਰਜੀਤ, ਟਿੱਕਾ ਕਿਹੜੇ ਪਾਸੇ ਲੱਗਦਾ ਹੁੰਦਾ ਵਾ?
ਟਿੱਕਾ ਥੋੜਾ ਵਾ ਇਹ।
ਉਹ ਸਾਈਡ ਵਾਲਾ ਟਿੱਕਾ ਹੀ ਮੈਂ ਕਹਿ ਟਿੱਕੇ ਵਾ।
ਇੱਧਰ ਹੀ ਲੱਗਦਾ ਵਾ, ਇੱਧਰ ਪੁੱਠਾ ਹੋ ਗਿਆ, ਇੱਧਰ ਮੈਨੂੰ ਨਹੀਂ ਕੰਫਰਟੇਬਲ ਹੈਗਾ।
ਚੱਲ ਟੌਰ ਤੇ ਕੱਢ ਹਾਂ ਤੇ ਗਾੜੀ ਫੇਰ ਵੇਖੀ ਜਾਂਦੀ ਆ।
ਚੱਲ ਚਾਰ ਕਮੈਂਟ ਆਉਣਗੇ ਪੁੱਠਾ ਲਾਇਆ।
ਨਹੀਂ ਨਹੀਂ, ਕਮੈਂਟ ਦੀ ਗੱਲ ਨਹੀਂ ਆ। ਕਮੈਂਟ ਤੇ ਤੇਰੇ ਆਉਣੇ ਵੀ ਮਨਪ੍ਰੀਤ ਬਹੁਤ ਸੋਹਣੀ ਲੱਗਣ ਡਈ। ਸਿੱਧਾ ਮੂੰਹ ਕਰ ਹਾਂ ਇਹਨੂੰ ਜਰਾ ਕੁ।
ਚੂੜਾ ਨਵਾਂ ਲਿਆਂਦਾ ਜੇ ਅੱਜ।
ਨਵਾਂ ਲੈਂਦਾ ਵਾ?
ਹੂੰ।
ਚੱਲ ਚੰਗਾ ਸੌਂ ਕੇ ਇੰਨਾ ਇੰਨਾ ਹੀ ਬਸ।
ਨਹੀਂ, ਇੰਨਾ ਵਾ।
ਅੱਛਾ, ਪਾਇਆ ਘੱਟ ਵਾ ਤੇ ਪਾ ਹੀ ਲੈਂਦੀ ਚਾਹੀਦਾ ਫਿਰ।
ਹੂੰ। ਨਹੀਂ, ਪੀੜ ਹੁੰਦੀ ਇੱਥੇ।
ਭਾਰਾ ਵਾ ਇਹ, ਮਤਲਬ ਤੰਗ ਵਾ?
ਹਾਂ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ। ਤੇ ਲਾੜਾ ਕਿੱਥੇ ਆ?
ਲਾੜਾ ਵੀ ਹੋਣ ਡਿਆ ਤਿਆਰ।
ਲਾੜੇ ਨੂੰ ਵੀ ਵੇਖ ਕੇ ਆਵਾਂ ਹੁਣ। ਦੋ ਚੁੰਨੀਆਂ ਕੀ ਕਰਨ ਨੂੰ ਰੱਖੀਆਂ ਹਾਂ?
ਮੈਂ ਕਿਹਾ ਟ੍ਰੈਂਡ ਨਾਲ ਚੱਲ ਪੈਨੇ।
ਅੱਛਾ, ਇਹ ਵੀ ਗੱਲ ਠੀਕ ਆ। ਲਾੜਾ ਵੀ ਹੋ ਗਿਆ ਤਿਆਰ। ਜੈਕਟ ਪਾਉਣ ਲੱਗੇ ਉੱਤੋਂ ਦੀ
ਵਾਸਕਟ।
ਇੰਨੀ ਗਰਮੀ 'ਚ?
ਅੱਜ ਠੰਡਾ ਦਾ ਮੌਸਮ ਤਾਂ ਫਾਇਦਾ ਲਿਆ।
ਠੰਡੇ ਦਾ ਕਰਕੇ ਅੱਛਾ, ਮੀਂਹ ਆਉਣ ਡਿਆ ਨਾ ਤਾਂ ਕਰਕੇ। ਲਾੜਾ ਵਿਖਾਲਤਾ ਪੁੱਤ। ਅੱਛਾ, ਉੱਤੇ ਫਿੱਕੀ ਲੈਣੀ ਆ?
ਹੂੰ।
ਅੱਛਾ।
ਟਾਈਮ ਪਾਸ ਕਰਨ ਡੇ ਆ ਕਿ ਟਾਈਮ ਪਾਸ ਕਰਨ ਡੇ ਆ ਕਿ।
ਹੈਂ? ਨਹੀਂ, ਟਾਈਮ ਪਾਸ ਕਿਉਂ ਆ? ਵਧੀਆ ਇੰਜੋਏ ਹੋਣ ਡਿਆ ਵਾ। ਉਦਾਂ ਕਿਹੜਾ ਘਰ ਲੀੜਾ ਕੱਪੜਾ ਪਾ ਕੇ ਬਹਿ ਹੁੰਦਾ ਹਨਾ।
ਹਾਂ।
ਟੌਰ ਕੱਢਣ ਨੂੰ ਜੀ ਕਰੇ ਤੇ ਚੱਲ ਮੇਰੇ ਭਾਈ, ਨਾਲੇ ਪੁੰਨ ਨਾਲੇ ਫਲੀਆਂ।
ਕੱਪੜੇ ਬੜੇ ਆ, ਖੁੱਲੇ ਹੋ ਗਏ।
ਤੁਸੀਂ ਐ ਦੋਵੇਂ ਖਲੋਤੇ ਦਾ ਪੋਜ ਬਣ ਡਏ ਹੁੰਦੇ ਤੁਹਾਡੇ ਗਾੜੀ ਪਿਛਾੜੀ ਹੈਂ।
ਹਾਂ, ਅੱਛਾ ਠੀਕ ਆ, ਦੂਜੀ ਸਾਈਡ ਕਰੋ। ਉਹਨਾਂ ਦਾ ਘੁੰਡ ਫੜੋ। ਉਹੀ ਤਾਂ ਫਿਰ ਏਦਾਂ ਹੀ ਹੁੰਦੇ ਆ।
ਆਹ।
ਉਹਨਾਂ ਦੇ ਕਲੀਰੇ ਕਿੱਥੇ ਤੇਰੇ ਸੱਚ?
ਕਲੀਰੇ ਨਹੀਂ ਪਾਉਣੇ, ਲੱਤ ਨੂੰ ਤਾਂ ਸੱਟ ਲੱਗੀ ਆ।
ਤੇ ਤਾਂ ਕੀ ਆ, ਮੈਂ ਤਾਂ ਹੀ ਤੇ ਕਿਹਾ ਸੀ।
ਕੀ?
ਪਰ ਸੱਚ ਮੈਂ ਕਿਹਾ ਸੀ, ਮੈਂ ਕਿਹਾ ਕੋਈ ਕਲੀਰੇ ਫੜਦਾ, ਕੋਈ ਲਹਿੰਗਾ ਫੜਦਾ, ਇਹਨੇ ਵਾਕਰ ਫੜ ਕੇ ਆਉਣਾ ਵਾ।
ਨਾ।
ਤੇ ਫਿਰ ਵਾਕਰ ਹੀ ਫੜ ਕੇ ਆਏਂਗੀ।
ਕਿੱਦਾਂ ਕਰੀਏ ਇਹਦਾ?
ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਹੈਗਾ।
ਕੋਮਲ ਆ ਕੇ ਦੱਸ ਹੀ ਦੇ, ਤਿਆਰ ਤਿਉਰ ਹੁੰਦਾ ਕੁਛ ਹੈ, ਆਂਦਾ ਕੀ ਕਰੀਏ?
ਇਹਨੂੰ ਕਰਕੇ ਵੇਖੋ ਹੁਣ।
ਹੂੰ।
ਇਹਨੂੰ ਸਿਰ ਤੇ ਘੁਮਾ ਕੇ ਵੇਖੋ ਹੁਣ।
ਉਦਾਂ ਕੀ ਫਿੱਕੀ ਲੈਂਦੀਆਂ ਉੱਪਰ ਕਿ ਜਾਂ ਗੂੜ੍ਹੀ ਲੈਂਦੀਆਂ ਸਿਰ ਤੇ?
ਆਪੋ ਆਪਣੇ ਲਹਿੰਗੇ ਦੇ ਅਕੋਰਡਿੰਗਲੀ ਹੁੰਦਾ। ਅੱਜ ਕੱਲ ਤੇ ਕਰੋੜਾਂ 'ਚ ਗੱਲਾਂ ਬਾਤਾਂ ਵਾ ਵਿਆਹਾਂ ਦੀਆਂ।
ਅੱਛਾ। ਹੂੰ। ਇੱਧਰ ਮਨਜੋਤ ਦੇ ਭੈਣ ਜੀ ਆ ਗਏ ਆ ਵਿਆਹ ਤੇ
ਏਦਾਂ ਸਗੋਂ ਇੱਕ ਪਾਸੇ ਨੂੰ।
ਮਿਲਣੀ ਜਾਣ ਵਾਸਤੇ।
ਇਹਨੂੰ ਆਇਆ।
ਮਨਪ੍ਰੀਤ,
ਹੈਂ?
ਬਰਾਤੀ ਤਿਆਰ ਆ।
ਬਰਾਤੀ ਤਿਆਰ ਆ? ਇਹਨਾਂ ਨੇ ਸਿੱਧੇ ਹੋਣਾ ਸੀ ਆਪਣੇ ਪਿੰਡੋਂ ਕਿ ਇੱਥੋਂ ਤਿਆਰ ਹੋ ਕੇ ਜਾਣਾ ਤੁਹਾਡੇ ਨਾਲ?
ਇਹ ਗੁਆਂਢਣਾ।
ਹੈਂ?
ਅਸੀਂ ਗੁਆਂਢਣਾ ਤੁਹਾਡਾ।
ਗੁਆਂਢਣਾ ਵਾ ਕਿ ਹੁਣ ਅਸਲ 'ਚ ਨਨਾਣ ਵਾ ਤੇ ਅਸੀਂ ਨਨਾਣ ਹੀ ਬਣਾ ਛੱਡਣੀ ਆ।
ਅੱਛਾ, ਨਹੀਂ ਇਹ ਗੱਲ ਤੇ ਗਲਤ ਆ। ਆਪਾਂ ਤੇ ਹੁਣ ਨਨਾਣ ਹੀ ਆਖਾਂਗੇ ਇਸ ਵੇਲੇ ਤੇ ਨਾ, ਇਸ ਵੇਲੇ ਅਸਲੀ ਨਨਾਣ ਵਾ।
ਆਪਾਂ ਚੁਗਲੀਆਂ ਕਰਨ ਵਾਸਤੇ।
ਤੇ ਸੀਨ ਦੇਣਾ ਗਵਾਂਢਣ ਦਾ ਹਨਾ।
ਆਹ।
ਚੱਲ ਕੋਈ ਗੱਲ ਨਹੀਂ ਪੁੱਤ।
ਤੇ ਉਹ ਕੀ ਨਾਂ ਲਈਦਾ, ਬਾਅਦ ਚ ਅਸੀਂ ਨਨਾਣ ਤੇ ਨਨਾਣ ਭਰਜਾਈ, ਫਿਰ ਮੈਂ ਬਹਾਨਾ ਵਾ ਨਨਾਣ, ਇਹ ਬਣੂ ਭਰਜਾਈ।
ਅੱਛਾ, ਚੱਲ ਕੋਈ ਗੱਲ ਨਹੀਂ, ਫਿਰ ਏਦਾਂ ਹੋਣਾ ਨਾ, ਫਿਰ ਭੂਆ ਜੀ ਵੀ ਆ ਰਹੇ ਆ ਜੇ ਪਾਣੀ ਵਾਰਨ ਵਾਲੇ ਵੀ ਹਜੇ ਤੱਕ ਪਹੁੰਚੇ ਨਹੀਂ ਹੈਗੇ।
ਆਹੋ।
ਹਾਂ, ਇੱਕ ਵੱਜ ਗਿਆ।
ਹਾਂ, ਇੱਕ ਵੱਜ ਗਿਆ ਵਾ। ਮੇਰਾ ਵਿਚਾਰਾ ਫੋਨ ਵੀ ਉਦਾਂ ਦਾ ਹੀ ਆ।
ਨਵਾਂ ਲਓ।
ਨਵਾਂ ਹੁਣ ਆਹ ਮੁੰਡੇ ਦੇ ਵਿਆਹ ਤੇ ਤੇ ਮੈਂ ਜਾਣਾ ਨੀਗਾ। ਚੱਲ ਤੂੰ ਦਾਜ ਵਿੱਚ ਮੇਰੇ ਵਾਸਤੇ ਫੋਨ ਹੀ ਇੱਕ ਲੈ ਆਵੀਂ।
ਆਹੋ, ਓਦਾਂ ਮੈਨੂੰ ਓਦਾਂ ਮੈਨੂੰ ਲੰਗੜੀ ਕਹਿੰਦੇ ਆ ਤੇ ਮੈਂ ਕਾਹਤੋਂ ਦੱਸ ਲਿਆਵਾਂ।
ਖਰਿਆ। ਨਹੀਂ, ਭਾਵੇਂ ਲੰਗੜੀ ਕਹਿੰਦੇ ਆ, ਫਿਰ ਹੋ ਸਕਦਾ ਜੇ ਤੂੰ ਮੇਰੇ ਲਈ ਕੋਈ ਗਿਫਟ ਲੈ ਆਵੇਂ ਤੇ ਮੈਂ ਤੈਨੂੰ ਪਿਆਰ ਕਰਨ ਡਿਆ ਪਾਂ। ਪਤਾ ਥੋੜੀ ਹੁੰਦਾ, ਬੁੜੀਆਂ ਵੀ ਲਾਲਚ ਨਾਲ ਹੀ ਹੁੰਦੀਆਂ ਵਾ ਹਨਾ ਪੁੱਤ। ਮੈਂ ਲਾਲਚ ਵਿੱਚ ਆਣ ਕੇ ਤੈਨੂੰ ਪਿਆਰ ਕਰੂੰਗੀ ਫਿਰ, ਠੀਕ ਆ?
ਕੋਈ ਨੀ, ਲਿਆ ਦੂੰਗੀ।
ਆਹੋ, ਇੱਥੋਂ ਡੱਬਾ ਲੈ ਜਾ ਇੱਕ ਤੇ ਰੱਖ ਲਿਆਈ।
ਆਹੋ।
ਬਾਕੀ ਚੱਲ ਕੋਈ ਨਹੀਂ, ਭੂਆ ਆਉਂਦੀ ਆ ਤੇ ਫੇਰ ਕਰਦੇ ਆ ਗੱਲ ਹੁਣ।
ਪਾਪਾ ਵੀ ਤਿਆਰ ਹੋਣ ਡਏ ਆ।
ਲక్ష్ਮੀ ਵੀ ਹੋਣ ਡਈ ਤਿਆਰ ਤੇ ਛੋਟੀ ਮਾਲਕਿਨ ਆਪੇ ਹੀ ਤਿਆਰ ਕਰਨ ਡਈ ਲక్ష్ਮੀ ਨੂੰ।
ਸਹੀ ਗੱਲ ਇਹੀ ਤਿਆਰ ਕਰਦੇ ਇਹਨਾਂ ਨੂੰ।
ਤੇ ਤੂੰ ਜਾਣਾ ਵਾ ਬਰਾਤੇ?
ਨਹੀਂ, ਬਰਾਤ ਤੇ ਨਹੀਂ ਜਾਣਾ, ਮੈਂ ਡਰ ਗਈ ਆ।
ਅੰਦਰ ਵੜ ਵੜ ਕੇ ਤੇ ਸੌਂਦੀ ਸੀ ਪਹਿਲਾਂ।
ਚੱਲ ਕੋਈ ਗੱਲ ਨਹੀਂ। ਤੂੰ ਮਾਰ ਉਹਨਾਂ ਦੇ ਬੈੱਡ ਮੱਲੇ ਸੀ।
ਅੱਜ ਤਾਂ ਹੋਰ ਮਲਣੇ ਹੁਣ छोटी मालकिन आ गई है।
ਅੱਛਾ।
आज छोटी मालकिन आने वाली है मंजोत भाई, मंजोत मालिक की जिंदगी में।
ਅੱਛਾ। ਅੱਛਾ, ਠੀਕ ਆ।
हम ऐसे चुन्नी लेती हूँ।
ਅੱਛਾ, ਮਨਜੋਤ ਬਾ ਮਨਜੋਤ ਬਾਈ ਕੀ ਜ਼ਿੰਦਗੀ ਮੈਂ ਅੱਜ ਪਹਿਲੀ ਵਾਰ ਆਉਣ ਵਾਲੀ ਕਿ ਅੱਗੇ ਵੀ ਆਈ ਕਿਤੇ?
नहीं, वैसे तो उनकी जिंदगी हमेशा से बंधी हुई है, पर आज वीडियो में आने वाली है।
ਹਾਂ। ਅੱਛਾ ਅੱਛਾ, ਠੀਕ ਆ ਭੈਣ ਜੀ, ਧੰਨਵਾਦ ਤੁਹਾਡਾ। ਚਲੋ ਕਰ ਲਓ ਕੰਮ ਕੁੰਮ ਤੁਸੀਂ, ਉਹਨਾਂ ਦੇ ਵਿਆਹ ਵਾਲਿਆਂ ਦਾ ਤੇ ਵਿਆਹ ਹੋ ਜਾਣਾ, ਤੂੰ ਮੁੜ ਕੇ ਐਵੇਂ ਲਟਕੀ ਰਹੇਂਗੀ ਧੁੱਪੇ।
thank you ਜੀ। ਆਏ ਆ, ਬਸ ਕਰਨ ਲੱਗੇ, ਬਸ ਤਿਆਰੀ ਕਰਨੀ ਡੈਕੋਰੇਸ਼ਨ ਦੀ, ਬਾਕੀ ਸਭ ਕੰਮ ਕਰਨਾ।
ਨਹੀਂ, ਮੈਂ ਚਾਹ ਹੀ ਪੀ ਲਾਂ ਪਹਿਲਾਂ।
ਅੱਛਾ।
ਚਾਹ ਠੰਡੀ ਹੋ ਜਾਣੀ।
ਚਾਹ ਠੰਡੀ ਹੋ ਗਈ ਹੋਣੀ, ਕਿੱਥੇ ਚਾਹ ਤੇਰੀ?
ਆਹੋ।
ਨਹੀਂ ਫਿਰ।
ਲੈ, ਮੈਨੂੰ ਕਹਿੰਦੇ ਤੂੰ ਚਾਹ ਨਹੀਂ ਦਿੱਤੀ ਮਨਪ੍ਰੀਤ ਨੂੰ।
ਆਹੋ, ਮੈਂ ਆਖਣ ਡਈ ਕਿ ਮੈਨੂੰ ਲੱਗਣ ਨਹੀਂ ਡਿਆ ਵੀ ਚਾਹ ਦਿੱਤੀ ਹੋਣੀ ਆ ਕਿ ਨਹੀਂ।
ਹੂੰ।
नहीं, चाय दिया, चाय दिया था ना मैंने, चाय दिया था मनप्रीत को।
ਗਰਮ ਕਰ ਦੇ। ਹੂੰ।
तो बाहर ये छोटी मालकिन आई हो, तभी बाहर खड़ी थे वो लोग।
ਆਹੋ। ਕੀ ਕਰੋ?
वो लोग बाहर खड़े थे ना, बातें कर रही थी जो छोटी मालकिन।
हाँ। ਅੱਛਾ।
फिर मैंने चाय दिया था ये।
ननद के साथ।
ਅੱਛਾ, ਉਹ ਮਨੀਤ ਦਾ ਫੋਨ ਆਉਣ ਡਿਆ ਸੀ ਜਦੋਂ।
हाँ, अमनीत का बात है, अमनीत से बात कर रही थी तभी।
ਅੱਛਾ। ਠੀਕ ਠੀਕ ਆ।
तभी मैंने चाय का कप दे दिया।
ਅਵਨੀਤ ਵੀ ਡੁੱਲ ਗਈ ਉਹਦੇ ਰਾਣੀ ਹਾਰ ਤੇ। ਆਂਦੀ ਮੈਨੂੰ ਤੇ ਬਹੁਤ ਜ਼ਿਆਦਾ ਚੰਗਾ ਲੱਗਾ ਰਾਣੀ ਹਾਰ।
अरे डुल तो डुल तो सभी लोग जाते हैं।
ਤੇ ਰਾਣੀ ਹਾਰ ਵੀ ਸਾਰੀ ਕਮਾਈ ਮੰਨੇ ਦੀ ਜਿੰਨੀ ਉਹਦੀ ਆਪਣੀ ਕ- ਕੀ ਕਬੱਡੀ ਵਾਲੀ।
ਹੂੰ।
ਆਹੋ, ਕਬੱਡੀ ਦੀ ਕਮਾਈ ਉਹ ਮਨਜੋਤ ਦੀ ਆ ਸਾਰੀ। ਸਾਰੇ ਪੈਸੇ ਰੱਖ ਰੱਖ ਕੇ ਤੇ ਇੰਨਾ ਕਮਾਇਆ ਤੇ ਇੰਨਾ ਬਣਾਇਆ ਹੀ ਉਹਨੇ ਮਨਜੋਤ ਨੇ। ਹਨਾ ਮਨਜੋਤ?
ਸਭ ਕੁਝ ਉਹਦਾ ਹੀ ਆ, ਜਿੰਦ ਜਾਨ ਸਭ ਕੁਝ ਉਹਦੀ ਆ।
ਹਾਂ।
ਓਏ ਲੜਾਈ ਕਰਦੇ ਹਨਾ, ਅੱਗੇ ਲੜਾਈ ਕਰਦੇ।
ਲੜਾਈ ਯਾਰ ਉੱਤੋਂ ਉੱਤੋਂ ਕਰਦਾ ਵਾ, ਤੇ ਢਿੱਡ ਨੂੰ ਪੁੱਛ ਕੇ ਵੇਖ, ਦਿਲ ਨੂੰ, ਕਿੰਨਾ ਪਿਆਰ ਉਹਦੇ ਵਿੱਚ ਵਾ ਤੇਰੇ ਵਾਸਤੇ।
ਦੱਸਾਂ ਖੋਲ ਕੇ।
ਨਾ।
ਗਾਣਾ ਸੁਣਾ ਦੇ।
ਤੈਨੂੰ ਕਿੰਨਾ ਕਰਦਾ ਪਿਆਰ, ਦਿਲ ਤੈਨੂੰ ਦੱਸਾਂ ਖੋਲ ਕੇ।
ਕਿੱਦਾਂ ਕਿੱਦਾਂ ਦੱਸਾਂ ਬੋਲ ਕੇ?
ਦੱਸਾਂ ਬੋਲ ਕੇ ਕਿ ਅੱਖਾਂ ਖੋਲ ਕੇ?
ਆਹੋ।
ਤੈਨੂੰ ਕਿੰਨਾ ਕਰਦਾ ਪਿਆਰ।
ਬਸ।
ਫੋਟੋ ਸ਼ੂਟ।
ਲਿਆਓ ਵਾਰਨੇ ਹੁਣ।
ਫੇਰ ਅੱਧ ਚ ਹੀ ਰੱਖਤਾ।
ਵਾਰਨੀ ਲਿਆਓ।
ਪੈਸੇ ਲਿਆਵਾਂ, ਪੈਸੇ ਪਾ ਦੋ।
ਲਿਆਓ ਪੈਸੇ ਪਾਓ। ਦੀਦੀ ਤੋਂ ਕਰੋ ਸਟਾਰਟ।
ये बात टूट गया।
ਦੀਦੀ ਇੱਥੇ ਹੋਣੀ ਦੱਥੀ ਇਹਨਾਂ ਕੋ ਪੰਜ ਪੰਜ ਸੌ ਦੇ ਝੂਠਿਆਂ ਦੀ, ਉਹ ਲੈ ਆ।
ਨਹੀਂ, ਨਹੀਂ ਰੀਲ ਲੈ ਪਏ।
ਹੈਂ?
ਮੰਦਾ
ਅਸੀਂ ਅਸਲੀ ਆ ਤੇ
ਅਸਲੀ।
ਇਦਾਂ ਥੱਲੇ ਕਰੋ ਭਾਜੀ,
ਪੈਸੇ ਵੀ ਅਸਲੀ ਹੋਣੇ ਚਾਹੀਦੇ।
ਠੀਕ ਆ।
ਮੋਢੇ ਤੇ ਹੱਥ ਰੱਖੋ।
ਇਹ ਕੈਮਰਾਮੈਨ ਇੱਕ ਹੋਰ ਆ ਗਿਆ। ਲੱਥ ਗਈ ਆ। ਚਲੋ ਹੋਰ ਬਾਕੀ ਪੋਜ ਵੀ ਦੱਸੋ ਉਹਨਾਂ ਨੂੰ।
ये ऐसे करो, नहीं ऐसे नहीं, ऐसे करो।
ਹੂੰ। ਹੁਣ ਹੁਣ ਮਨਜੋਤ ਤੂੰ ਏਦਾਂ ਕਰ ਜਿੱਦਾਂ ਮਨਪ੍ਰੀਤ ਨੇ ਕੀਤਾ।
हाँ, ਸਹੀ ਗੱਲ, ਮੈਂ ਵੀ ਖਿੱਚਣ ਲੱਗੀ।
ਉਹ ਆਈਫੋਨ ਖਿੱਚਣਾ।
ਮੇਰੇ ਫੋਨ ਤੇ ਠੀਕ ਹੀ ਹੋਣੀ।
ਵਿਆਹ ਦੇ ਵਿੱਚ ਹੈ ਨਹੀਂ ਫੌਜ ਕਿਹੜੇ ਕਿਹੜੇ ਸੀ ਭਲਾ?
ਉਦੋਂ ਹੀ ਸੰਗਦੇ ਬੜੇ।
ਤਿੰਨ ਫੌਜੀ ਸੀਗੇ ਵਿਆਹ 'ਚ।
ਸੰਗ ਆਉਂਦੀ ਸੀ ਉਦੋਂ।
ਹਾਂ।
ਉਦੋਂ ਨਹੀਂ ਕਿੱਥੇ ਪਹੁੰਚੇ।
ਹੂੰ।
ਉਹ ਕਰਾਉਣ ਨੀ ਬੜੰਤਰੇ ਜਿੱਤਿਆ ਸੀ।
ਮੈਂ
ਆਂਦੇ ਨਾ ਕੀ ਉਹ ਇੱਕ ਸਕਿੱਟ ਜੀ ਵੀ ਹੈਗੀ ਨਾ, ਤੇਰੀਆਂ ਮੇਰੀ ਮੇਰੇ ਵਾਸਤੇ ਤੇਰੀਆਂ ਅੱਖਾਂ 'ਚ ਕੀ ਆਂਦੀ, ਪਿਆਰ ਹੀ ਪਿਆਰ।
ਹੂੰ।
ਹੂੰ।
ਤੇ ਕੁੜੀ ਨੂੰ ਪੁੱਛਿਆ ਤੇ ਆਂਦਾ ਮੇਰੇ ਵਾਸਤੇ ਤੇਰੀਆਂ ਅੱਖਾਂ 'ਚ ਕੀ, ਆਂਦੀ ਗਿੱਡ ਹੀ ਗਿੱਡ।
ਹੂੰ।
ਇੱਥੇ ਨਾ ਬਹੂ।
ਮਾਂ ਪਿਓ ਆ ਵਿਚਾਰੇ ਖਲੋਤੇ ਚੁੱਪ ਕਰਕੇ ਤੇ ਮੁੰਡਾ ਵਿਆਹੁਣ ਚੱਲਿਆ ਤੇ ਭੂਆ ਜਿਹੜੀ ਇਹ ਵਿਚਾਰੀ ਮਸਲ ਬਣ ਗਈ ਆ। ਚੱਲ ਅੱਛਾ ਕੋਈ ਨੀ।
ਅਸੀਂ ਤੇ ਮਾਂ ਪਿਓ ਨੂੰ ਵੀ ਕਹਿੰਦੇ ਵੀ ਚਲੋ।
ਨਹੀਂ ਭੈਣ, ਤੂੰ ਦੱਸ, ਉਹ ਗੱਲ ਵੀ ਅੱਗ ਹੀ ਲਾਉਣ ਆਈ ਆ ਸਾਡੇ ਘਰ।
ਨਹੀਂ ਵੀਰ, ਅੱਗ ਲਾਉਣ ਕਾਹਦੀ, ਖੁਸ਼ੀ ਦਾ ਟਾਈਮ ਆ ਸਗੋਂ, ਤੁਸੀਂ ਵੀ ਚਲੋ।
ਕਾਹਦਾ ਖੁਸ਼ੀ ਦਾ ਟਾਈਮ?
ਹੋਰ ਮੁੰਡਾ ਵਿਆਹ ਕੇ ਲੈ ਕੇ ਆਈਏ।
ਤੇ ਮੁੰਡਾ ਵਿਆਹ ਕੇ ਉਹ ਗੱਲ ਫਿਰ ਵੀ ਲੋਕੀ ਕੋਈ ਕਲੀਰੇ ਫੜਦਾ, ਕੋਈ ਲਹਿੰਗਾ ਫੜਦੀ ਏ, ਵਾ- ਵਾਕਰ ਫੜ ਕੇ ਲਿਆਏਂਗੀ?
ਕੋਈ ਗੱਲ ਨਹੀਂ, ਠੀਕ ਹੋਏ।
ਹਾਂ।
ਤੂੰ ਆਖੀ ਵਾਕਰ ਘੜੀ ਮੈਂ ਫੜ ਕੇ ਪਰਾਂ ਕਰ ਦੂੰਗੀ।
ਚੰਗੀ ਭਲੀ ਹੈਗੀ ਮਨਪ੍ਰੀਤ ਦੀ, ਵਾਕਰ ਫੜਾ ਦੇ।
ਪਤਾ ਕਰ ਦੇਣਾ ਸਭ ਕੁਝ ਠੀਕ ਵਧੀਆ ਵਾ।
ਵਾਕਰ ਐ ਫੜੂਗਾ,
ਹਾਂ, ਕਿਆ ਉਹ ਤੇ ਓਦਾਂ ਫੜਿਆ ਉਹਨੇ।
ਹੈਂ?
ਵਾਕਰ ਐ ਫੜੂਗੇ।
ਵਾਕਰ ਛੱਡ ਦੂਗੀ ਕਿ?
ਹੋਰ
ਹਾਂ, ਛੱਡ ਦਾਂਗੇ ਵਾਕਰ।
ਚੱਲ ਕੋਈ ਗੱਲ ਨਹੀਂ।
ਉਹਦਾ ਸਹਾਰਾ ਮੈਂ ਵਾਂ ਵਾਕਰ ਦਾ, ਉਹਦਾ ਸਹਾਰਾ।
ਹੈ।
ਉਹਦਾ ਵਾਕਰ ਆ ਹੁਣ ਖਲੋਤਾ ਹੋਵੇ।
ਹਾਂ,
ਆ ਵਿਆਹ ਦੇ ਲਾਗੇ ਵਾਕਰ ਖਲੋਤਾ।
ਉਧਰ ਨੂੰ ਕਰ।
ਹਾਂ
ਆ ਹੀ ਵਾਕਰ ਮਨਪ੍ਰੀਤ ਦਾ ਸਹਾਰਾ, ਜਿੰਦ ਜਾਨ ਉਹਦੀ।
ਉਹਦਾ ਸਹਾਰਾ ਮੈਂ, ਵਾਕਰ ਨਹੀਂ ਹੈ। ਹਾਂ।
ਹਾਂ।
ਉਹ ਕਿੱਥੇ ਵੇਖਣ ਡਈ? ਉਹ ਪਰੇ ਲੋਕਾਂ ਨੂੰ ਵੇਖਣ ਡਈ ਲੱਗਦੀ ਉਧਰ।
ਉਹਦੇ ਉਹ ਵਾ ਲੈ।
ਆੜੂ ਵੇਖਣੀ ਮੰਮੀ ਲਿਆ। ਆਇਆ ਆੜੂ ਲੈਂਦੇ।
ਦੱਸ ਇਹ ਹੁਣ
ਵਿਆਹ ਵਾਲੀ ਕੁੜੀ।
ਉਹ ਉਹਦੇ ਉਹਦੇ ਆੜੂ ਨਹੀਂ ਤੋੜਨ।
ਮੈਂ ਆਈ ਨੀ।
ਕੁੜੀਏ, ਤੂੰ ਆੜੂ ਨਹੀਂ ਤੋੜਨ ਹੈ?
ਹੋਰ ਪੇਟ ਪੂਜਾ ਹੀ।
ਇਹ ਛੁਹਾਰਾ ਲਾਉਣਾ ਨਾ ਜਿਹੜਾ ਭੂਆ ਨੇ ਜਾ ਕੇ ਤੇਰਾ ਝਾੜੂ ਖਾ ਲੈਂਦੀ ਛੁਹਾਰੇ ਦੇ ਨਾਲ।
ਆਹੋ। ਖਾਣੇ ਆ ਕਿਸੇ ਨੇ?
ਹੂੰ।
ਖਾਣੇ ਕਿਸੇ ਨੇ ਤੇ ਦੱਸੋ।
ਸਬਸਕ੍ਰਾਈਬਰਾਂ ਨੇ ਖਾਣੇ ਆ।
ਹੂੰ।
ਆ ਜਿਹੜਾ ਫੁੱਲ ਜਿਹਾ ਇਸ ਬੰਨੇ ਲੱਗਣਾ ਕਿ ਇਸ ਬੰਨੇ ਲੱਗਣਾ ਹੈ ਆ?
ਇਹ ਇੱਧਰ ਹੀ ਲੱਗਣਾ।
ਚਲੋ, ਸੱਜੇ ਬੰਨੇ, ਖੱਬੇ ਬੰਨੇ।
ਹੂੰ।
ਅੱਛਾ ਅੱਛਾ। ਲਓ ਜੀ, ਮੁੰਡੇ ਦੀ ਹੋ ਗਈ ਤਿਆਰੀ ਵਿਆਹ ਦੀ ਤੇ ਨਾਲ ਭੂਆ ਵੀ ਤਿਆਰ, ਤੇ ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਮੈਂ ਨੂੰ ਗੱਡੀ ਤੇ ਜਾਣਾ।
ਅਸੀਂ ਤੇ ਪੁੱਛਣਾ ਜੇ। ਚਲੋ।
ਨਹੀਂ, ਮੁੰਡੇ ਦੀ ਮੁੰਡੇ ਦੀ ਮਾਂ ਵੇ ਕਿਦਾਂ ਖਲੋਤੀ।
ਚੱਲ ਕੋਈ ਨੀ।
ਤੂੰ ਏਦਾਂ ਕਰ, ਚੌਲ ਚਾੜੀ ਬਣਾ ਲੈ, ਤੂੰ ਲੱਗਣੀ ਬਣ ਜਾ।
ਕੋਈ ਨੀ, ਇਸੇ ਘਰ ਹੀ ਆਉਣਾ ਨਾ ਮੁੜ ਕੇ।
ਹਾਂ।
ਦੋ ਲਹੂ ਗਿਣ ਗਿਣ ਕੇ ਬਦਲੇ ਲਾ ਦੱਸਦੀ ਪਤਾ।
ਓਏ ਇੰਨਾ ਇੰਨਾ
ਅੱਛਾ।
ਆਹੋ।
ਗਾਂ ਤੱਕ ਜਾਣਾ ਵਾ? ਹਾਏ, ਨਾ ਨਾ ਇਦਾਂ ਕਰੀ।
ਹੂੰ, ਬੜੀ ਦੂਰ ਤੱਕ ਜਾਣਾ।
ਹੋਰ
ਤੇਰੀਆਂ ਮਿਹਰਬਾਨੀਆਂ, ਸਾਰੇ ਬੇੜੀਆਂ 'ਚ ਵੱਟੇ ਪੈਣੇ ਤੇਰੇ ਹੀ ਆ। ਤੂੰ ਕਹਿੰਦੀ ਆ ਮੈਂ ਨਹੀਂ ਜਾਣਾ ਨਾਲ, ਮੈਂ ਨਹੀਂ ਪਾਣੀ ਵਾਰਨਾ, ਤੇ ਆਪੇ ਅਗਲੇ ਸਾਡੀਆਂ ਮਿੰਨਤਾਂ ਕਰਦੇ।
ਮੈਂ ਤਾਂ ਤੈਨੂੰ ਸਗੋਂ ਨਹੁੰ ਲਿਆ ਕੇ ਦੇਣ ਲੱਗੀ ਹਾਂ, ਤੇਰੀ ਹੈਲਪ,
ਚੱਲ ਮੈਂ ਲੱਗੀ ਤੇ ਹੈਗੀ ਪੁੱਛਣ।
ਹੈਂ?
ਆਹੋ।
ਤੇਰੀ ਹੈਲਪ ਹੋ ਜੀ।
ਉਹ ਮੈਂ ਲੱਗੀ ਹੈਗੀ ਪੁੱਛਣ ਜੇ ਤੁਹਾਡਾ ਇਰਾਦਾ ਵਾ ਤੇ
ਆ ਮੇਲ ਵੀ ਆਇਆ ਆਵੇ ਫਿਰਦੀ, ਇਹਦੇ ਤੇ ਪਵਾੜੇ ਸਾਰੇ ਇਹੋ ਗੱਲਾਂ ਦੱਸਦੀ ਉਧਰ ਉਧਰ।
ਚੁਗਲਖੋਰ ਆ ਗਈ ਆਵੇ ਅਮਰੋ।
ਹਾਂ, ਉਹ ਵੇ ਕੁਰਸੀ ਤੇ ਮਾਸਟਰ ਬੈਠਾ
ਹਾਂ ਯੈਸ। ਮੈਨੂੰ ਬਚਾਉਣ ਵਾਲੇ।
ਹੈ।
ਚਲੋ ਕੋਈ ਨਹੀਂ, ਉਹ ਵਿਚਾਰੇ ਦੁਖੀ ਹੋਏ।
ਅਜੇ ਦੁਖੀ ਆ।
ਇੱਥੇ ਕਹੋ, ਇੱਥੇ ਸਿੱਧੇ ਇੱਥੇ ਤੇ ਫੁੱਲ ਫੁੱਲ ਜਿਹਾ ਕਰੋ। ਇਹ ਆਉਂਦੇ ਇਧਰੋਂ ਤੇ ਫਿਰ ਇਹ ਕਹਿੰਦੇ ਮਨਜੋਤ ਕਹਿੰਦੇ ਵੀ ਭੂਆ ਇਹ ਕੁਝ ਪੁੱਛ ਲਾ। ਤੇ ਫਿਰ ਤੁਸੀਂ ਕਿਹਾ ਵੀ ਨਹੀਂ ਜਾਣਾ।
ਨਹੀਂ ਜਾਣਾ ਮੈਨੂੰ। ਇੱਕ ਤੋਂ ਇਦਾਂ ਮੈਂ ਕਹਿਣ ਡਈ ਆ ਤੇ ਨਹੀਂ ਜਿੱਦਾਂ ਹੁਣ ਸਭ ਘਰ ਦੀ ਹਾਂ ਤੂੰ ਆ ਤੇ ਕੋਈ ਨਹੀਂ ਵਿਆਹ ਜਾ ਕੇ ਹਨਾ ਤੇ ਰਹਿਣਾ ਤੇ ਇੱਥੇ ਲੈ ਜੀ ਆਪਣੇ ਘਰ ਸਾਡੇ ਇੱਧਰ।
ਨਹੀਂ ਨਹੀਂ, ਉਹਨੂੰ ਉਹਨੂੰ ਇਹ- ਇਹ ਕਹਿਣਾ ਵਾ ਵੀ ਸਭ ਕੁਝ ਤੇ ਉਹ ਤੂੰ ਕਰਾਉਣ ਡਈ ਆ, ਇਦਾਂ ਹੀ ਕਹਿਣਾ ਵਾ।
ਤੇਰੀਆਂ ਹੱਲਾਂ ਚਾਹੀਦੀਆਂ।
ਹਾਂ।
ਚਲੋ ਕਰੀਏ ਸੀਨ ਤੇ ਚਲੋ।
ਅੱਜ ਤੇ ਮਾਂ ਤੂੰ ਬਣੀ ਆ। ਹਾਂ।
ਨਾਲੇ ਭੂਆ ਨਾਲੇ ਮਾਂ।
ਅਸੀਂ ਕੌਣ ਵਾ?
ਮੈਂ ਤਾਂ ਜੰਮਣ ਦੀ ਚੋਰ ਨਹੀਂ।
ਆਹੋ।
ਚਲੋ ਦੱਸੋ, ਇੱਥੇ ਆਇਆ ਹੁਣ ਭੂਆ ਨੇ ਗੱਲ ਕਰਨੀ ਕਿ ਸਾਹਿਬ ਨੇ?
ਨਹੀਂ ਤੂੰ ਤਾਂ
ਦੋਵਾਂ ਜੀਆਂ ਨੇ ਕਰਨੀ।
ਚੱਲ ਆ ਜਾਓ ਸਾਹਿਬ ਸਿੰਘ, ਇੱਥੇ ਆ ਜਾਓ।
ਆ ਲੈ ਅਮ- ਅਮਰਜੀਤ।
ਚੱਲ ਬੰਦ ਕਰ ਦੋ।
ਚਲੋ।
ਕਦਾ।
ਹੈਲੋ, ਆਹੋ ਗੱਲ ਨਹੀਂ, ਮੇਰੀ ਗੱਲ ਸੁਣ।
ਚਲੋ
ਰਾਮੂ ਆ, ਇਹਦਾ ਨਾਂ ਰਾਮੂ ਹੀ ਆ ਕਿ ਰਾਮੂ ਲੱਗਾ ਤੇ ਮਨਪ੍ਰੀਤ ਆਪਣੇ ਵਿਆਹ ਦੇ ਆਪੇ ਡਈ ਸਜਾਵਟ ਕਰਨ।
ਗੁੜਕ ਗੁੜਕ ਕਰਦੇ ਤੇ ਤੂੰ ਖਾਲੀ ਕਰ।
ਜ਼ਿਆਦਾ ਨਾ ਭੁੜਕਣਾ ਭਾਈ।
ਜ਼ਿਆਦਾ ਨਾ ਭੁੜਕੀ।
ਮਾੜਾ ਜਿਹਾ ਹੀ।
ਡੇਗ ਨਾ ਪਈ ਪਰ ਕੁਰਸੀ।
ਲਿਆ ਕੇ ਤੇ ਉਹਨੂੰ ਕਰੀ। ਨਹੀਂ ਚੜਿਆ ਜਾਂਦਾ।
ਮੈਂ ਹੱਥ ਨਾਲ ਉੱਪਰ ਉੱਪਰ ਲక్ష్ਮੀ ਨੂੰ ਦਵਾਂ।
ਹੂੰ चल तू आगे, तू भी इधर दो, मैं लगाती हूँ। ए स्टार्ट।
ਓਏ, इधर शेर लगता नहीं है।
इधर दो, मैं लगाती, आपसे नहीं लगेगा ये।
आ लक्ष्मी कर दिया।
उतरिए आप नीचे उतरिए, हम लगाते हैं, देखना है अच्छी से लगाएंगे हम तो। आप पड़ी पकड़िए।
साम बड़ा साहब। हाँ हाँ।
अरे लग गया रे।
लग गया, लग गया। एक और लगा दो।
अरे।
दिखाता पूरा।
ਕੀ ਕਹਿਣਾ?
ਜਦੋਂ ਵਿਆਹ ਹੋਣਾ ਤਾਂ ਬਹੁਤ ਸੋਹਣਾ ਲੱਗੇਗਾ ਮੈਨੂੰ।
ਹਾਂ, ਉਦੋਂ ਭਾਵੇਂ ਜਿੱਦਣ ਮੇਰਾ ਵਿਆਹ ਸੀਗਾ ਨਾ, ਉਦੋਂ ਪਹਿਲੀ ਵਾਰੀ ਬਲੀਚ ਫੇਸ਼ੀਅਲ ਕਰਾਇਆ ਤੇ ਇੱਥੇ ਇੱਥੇ ਗੱਲਾਂ ਦੇ ਉੱਤੇ ਕਰਾਇਆ, ਉਹ ਹੋ ਗਿਆ। ਹੂੰ, ਫਿਰ ਮੈਂ ਲੁਧਿਆਣੇ ਦਵਾਈ ਖਾਧੀ।
ਬਲੀਚ ਫੇਸ ਨਾਲ ਕੀ ਕਰਨੀ, ਜਿਹੜਾ ਆਪਣਾ ਮੂੰਹ ਰੰਗ ਹੋਵੇ ਵਧੀਆ।
ਸਕਰਬ ਜਿਹੜਾ ਨਾ ਉਹ ਐਵੇਂ ਕਰਦਾ।
ਪਰ ਸੋਹਣਾ ਲੱਗਣ ਡਿਆ ਤੁਹਾਡਾ ਬਹੁਤ ਅੱਜ ਫੇਸ। ਅੱਜ ਤੇ ਮੈਨੂੰ ਕੀ ਲੱਗਣ ਡਈਆਂ ਵਾ, ਨਨਾਣ ਭਰਜਾਈ ਲੱਗਣ ਡਈਆਂ ਕਿ ਨੌ ਸੱਸ ਲੱਗਣ ਡਈਆਂ ਕਿ ਮਾਵਾਂ ਧੀਆਂ ਵਾ?
ਮਾਵਾਂ ਧੀਆਂ ਕਹਿਣਾ।
ਮਾਮਾ ਦੀ।
ਨਹੀਂ, ਮਾਵਾਂ ਧੀਆਂ ਹੋ ਗਈਆਂ, ਕਿਉਂਕਿ ਕੱਪੜੇ ਮਾਵਾਂ ਧੀਆਂ ਇੱਕੋ ਜਿਹੇ ਪਾਉਂਦੀਆਂ ਨਾ।
ਮਾਮਾ ਦੀਆਂ ਅੱਜ ਕੱਲ੍ਹ ਇਦਾਂ ਹੁੰਦੀਆਂ ਹੀ ਆ।
ਹੈ।
Mother daughter.
ਹੁੰਦੀਆਂ ਵਾ ਕਿ ਜਵਾਨ ਜਹਾਨ।
ਕੁੜਮਾਂ ਦੇ ਪਿੰਡ ਗਈ ਪਾ ਕੇ ਸੂਟ ਜਦੋਂ ਗਾੜੀ ਗਈ ਨਾ ਆਪਣਾ।
ਸੂਟ ਸੋਹਣਾ ਭੈਣ ਜੀ ਦਾ ਵੀ, ਮਨਪ੍ਰੀਤ ਦਾ ਵੀ।
ਚੱਲ ਗਈ ਤੇ ਫਿਰ ਮੈਂ ਗਈ, ਇਹ ਤਰਵੰਜਾ ਸੌ ਦਾ ਬਣਿਆ।
ਬਹੁਤ ਸੋਹਣਾ।
ਇਸੇ ਸਾਲ ਤੇ ਰੰਗ ਥੋੜਾ ਮੈਨੂੰ ਲੱਗਦਾ ਗਾੜ੍ਹਾ, ਮੈਂ ਪਾਉਣੀ ਤੇਜ਼ ਵਾਂ, ਕੰਮ ਕਦੀ ਪਾਇਆ ਨਹੀਂ।
ਨਹੀਂ, ਤੁਸੀਂ ਫਿੱਕੇ ਪਾਉਂਦੇ ਤੁਹਾਨੂੰ ਜੱਚਦੇ ਵੀ, ਨਾਲੇ ਸਿਆਲ ਚ ਸਿਆਲ ਚ ਹੀ ਪੈਂਦੇ ਜ਼ਿਆਦੇ ਇਹੋ ਜਿਹੇ ਕੱਪੜੇ।
ਹਾਂ।
ਤੇ ਉਹ ਤੇ ਚਲੋ ਹੁਣ ਇੱਕ ਵੀ
ਜਿੱਦਾਂ ਦਾ ਬਣਾ ਲਓ ਨਾ, ਉਦਾਂ ਦਾ ਹੀ ਹੋ ਜਾਂਦਾ ਵਾ ਹਨਾ।
ਹੋਰ ਹਾਂ, ਜਿੱਦਾਂ ਦਾ ਆਪਣੇ ਆਪ ਨੂੰ ਕਰ ਲਈਏ ਉਦਾਂ ਦਾ ਹੋ ਜਾਂਦਾ।
ਨਹੀਂ, ਅਜੇ ਨਿਆਣੇ ਵਿਆਹੁਣੇ ਆ, ਇਹ ਤੇ ਗੂੜੇ ਗੂੜੇ ਪਾਇਆ ਕਰੋ, ਕੋਈ ਗੱਲ ਨਹੀਂ।
ਮੈਂ ਪਾਉਣੀ ਸ਼ੁਰੂ ਤੋਂ ਗਾੜ੍ਹੇ।
ਕਾਲੇ ਹੀ ਚੰਗੇ ਲੱਗਦੇ ਮੈਨੂੰ।
ਸ਼ੌਂਕ ਹੁੰਦੇ ਆਪੋ ਆਪਣੇ ਕੇ।
ਹਾਂਜੀ, ਕੱਪੜੇ ਪਾਉਣ ਦਾ, ਗਹਿਣੇ ਪਾਉਣ ਦਾ ਇਹ ਮੇਰਾ ਸ਼ੌਂਕ ਆ।
ਚੱਲ ਬਾਬੇ ਨੇ ਅੱਜ ਤੁਹਾਨੂੰ ਪਾਣੀ ਵਾਰਨ ਦਾ ਵੀ ਮੌਕਾ ਦੇ ਦਿੱਤਾ।
ਹੋਰ।
ਮੈਂ ਨਾਲੇ ਭੂਆ ਨੂੰ ਜਾਚ ਆ ਜੂਗੀ ਪਾਣੀ ਕਿੱਦਾਂ ਵਾਰਨਾ।
ਨੌ ਨੌ ਵਾਲੀ ਹੋ।
ਆਹੋ।
ਹਾਂਜੀ, ਬਿਲਕੁਲ, ਜਦੋਂ ਸੁਖਮਨ ਤੋਂ ਬਾਅਦ ਨਾ ਚੰਗੀ ਤਰ੍ਹਾਂ ਪਤਾ ਲੱਗ
ਉਹ ਤੁਹਾਨੂੰ ਆਖਿਆ ਨਾ ਜਾਚ ਆ ਜੂਗੀ ਨਾਲੇ ਮੈਂ ਕਿਹਾ।
ਹਾਂਜੀ, ਇਹ ਤੇ ਗੱਲ ਹੈਗੀ। ਮੇਰੇ ਭਤੀਜੇ ਵਿਆਹੁਣ ਵਾਲੇ ਆ।
ਇੱਧਰ ਕੈਮਰਾਮੈਨ ਜਿਹੜਾ ਉਹ ਵੀ ਬੜਾ ਜ਼ੋਰ ਨਾਲ ਡਿਆ ਫੋਟੋ ਖਿੱਚ ਖਿੱਚ ਦੋਹਰਾ ਹੋ ਹੋ ਕੇ। ਵਹੁਟੀ ਤੇਰੀ ਰਹਿਣੀ ਭਰਾਵਾ, ਜਿੰਨੀਆਂ ਮਰਜ਼ੀ ਫੋਟੋ ਖਿੱਚੀ ਜਾਵੀਂ।
ਮਨਜੋਤ ਐਵੇਂ ਫਾਰਮਲ ਡਰੈਸ ਪਾਉਂਦੇ ਨਹੀਂ ਆ, ਬਹੁਤ ਸੋਹਣੇ ਲੱਗਦੇ।
ਸੋਹਣੀ ਲੱਗਣ ਡਈ। ਹਾਂ।
ਮੇਰੀ ਸਾਰੀ ਫਾਰਮਲ ਹੀ ਆ।
ਆ ਫੋਟੋ ਮੇਰੇ ਫੋਨ ਤੇ ਕਰੀ।
ਆ ਕਰ ਦੇ।
ਲక్ష్ਮੀ।
ਹੈਗੀਆਂ ਕਿੰਨੀਆਂ, ਪਰ ਪਾਉਂਦੇ ਨਹੀਂ।
ਮੈਂ ਹੁਣ ਜਦੋਂ ਬਿਮਾਰ, ਮੈਂ ਜੀ ਨਹੀਂ ਕਰਦਾ ਮੈਨੂੰ।